ਵਿੱਚ ਜਿਹੜੀਆਂ ਜ਼िला ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਉਹਦੇ ਵਿੱਚ ਹਕਮਰਾਨ ਪਾਰਟੀ ਵੱਲੋਂ ਜਿਹੜੀਆਂ ਸੰਵਿਧਾਨ ਹੈ ਜਾਂ ਕਾਨੂੰਨ ਹੈ ਜਾਂ ਇਲੈਕਸ਼ਨ ਦੇ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ ਖੁਦ ਆਪ ਧੱਜੀਆਂ ਜਿਹੜੀਆਂ ਸਰਕਾਰ ਦੇ ਹੁਕਮ ਦੇ ਨਾਲ ਉਡਾਈਆਂ ਜਾਂਦੀਆਂ ਪਹਿਲੀ ਸਭ ਤੋਂ ਵੱਡੀ ਉਦਾਹਰਣ ਜਿਹੜੀ ਅੱਜ ਤੱਕ ਮੇਰੇ ਖਿਆਲ ਦੇਸ਼ ਦੇ ਵਿੱਚ ਕਿਸੇ ਵੀ ਇਲੈਕਸ਼ਨ ਦੇ ਵਿੱਚ ਨਹੀਂ ਮਿਲੀ ਉਹ ਸੀ ਪਟਿਆਲਾ ਦੇ ਐਸਐਸਪੀ ਜਿਹੜੇ ਅਰਣ ਸ਼ਰਮਾ ਦੀ ਜਿਹੜੀ ਆਡੀਓ ਕਾਨਫਰੈਂਸਿੰਗ ਦੇ ਉੱਤੇ ਕਾਲ ਜਿਹੜੀ ਉਹਨਾਂ ਨੇ ਕੀਤੀ ਉਹ ਅਸੀਂ ਕਮਿਸ਼ਨ ਦੇ ਵੀ ਧਿਆਨ ਦੇ ਵਿੱਚ ਲਿਆਤੀ ਸੀ ਰਿਟਰਨ ਕੰਪਲੇਂਟ ਦੇਤੀ ਸੀ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਹੈ ਪੀਆਈਐਲ ਜਿਹੜੀ ਆ ਪਾਈ ਹੋਈ ਆ ਪਰ ਅਫਸੋਸ ਇਸ ਗੱਲ ਦਾ ਹੈ ਕਿ ਹਾਲੇ ਤੱਕ ਐਡਾ ਸੋਲਿਡ ਸਬੂਤ ਤੇ ਐਡਾ ਖਤਰਨਾਕ ਜਿਹੜਾ ਉਹ ਐਪੀਸੋਡ ਹੋਣ ਦੇ ਬਾਵਜੂਦ ਵੀ ਅੱਜ ਦੀ ਡੇਟ ਦੇ ਵਿੱਚ ਵੀ ਪਟਿਆਲੇ ਦੇ ਵਿੱਚ ਪ੍ਰਸ਼ਾਸਨ ਜਿਹੜਾ ਉਹ ਸਾਰਾ ਉਸੇ ਤਰੀਕੇ ਹੀ ਕਾਇਮ ਹੈ ਜਿਵੇਂ ਪਹਿਲਾਂ ਸੀ ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਜਿਹੜੀ ਪਟਿਆਲੇ ਦੀ ਜਨਤਾ ਕਿਵੇਂ ਵਿਸ਼ਵਾਸ ਕਰ ਸਕਦੀ ਹੈ ਜਿਨ੍ਹਾਂ ਨੇ ਉਹ ਵੀਡੀਓ ਸੁਣੀ ਹੋਈ ਹੈ ਕਿ ਤੁਹਾਡੇ ਨਾਮੀਨੇਸ਼ਨ ਰੱਦ ਕਰਨ ਵਾਸਤੇ ਤੁਹਾਡੇ ਨਾਮੀਨੇਸ਼ਨ ਖੋਣ ਵਾਸਤੇ ਕਿਸ ਤਰੀਕੇ ਪੁਲਿਸ ਜਿਹੜੀ ਆ ਉਹ ਹੁਕਮਾਨਨ ਪਾਰਟੀ ਦੇ ਜਿਹੜੇ ਐਮ.ਐਲ.ਏ ਸਹਬਾਨ ਆ ਉਹਨਾਂ ਦੇ ਨਾਲ ਰਲ ਕੇ ਸਕੀਮ ਬਣਾ ਬੈਠੀ ਹੈ ਇਸ ਕਰਦਾ ਮੈਨੂੰ ਅਫਸੋਸ ਹੈ ਇਲੈਕਸ਼ਨ ਕਮਿਸ਼ਨ ਤੋਂ ਅਸੀਂ ਆਸ ਕਰਦੇ ਸੀ ਕਿਉਂਕਿ ਅਫਸਰ ਨੂੰ ਅਹੁਦੇ ਤੋਂ ਹਟਾਉਣਾ ਇਹ ਮਿਨੀਮਮ ਹੁੰਦਾ ਜਿਹੜਾ ਸਿਸਟਮ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਬਣਿਆ ਰਵੇ ਇਹ ਜ਼ਰੂਰੀ ਹੁੰਦਾ ਕਿ ਜਿਹੜੇ ਅਫਸਰ ਡਾਇਰੈਕਟ ਜਿਨ੍ਹਾਂ ਦੇ ਨਾਮ ਆ ਰਹੇ ਆ ਉਹ ਇਮੀਡੀਏਟਲੀ ਪਾਸੇ ਕਰਕੇ ਸਰਕਾਰ ਨੇ ਹੀ ਅਫਸਰ ਲਾਉਣੇ ਆ ਕੋਈ ਅਫਸਰ ਜਿਹੜੇ ਹੈਗੇ ਪੈਨ ਲੈ ਕੇ ਫਿਰ ਲਗਾ ਦੇ ਪਰ ਲੋਕਾਂ ਦਾ ਵਿਸ਼ਵਾਸ ਕਾਇਮ ਰੱਖਣਾ ਇਹ ਫਰੀ ਐਂਡ ਫੇਅਰ ਇਲੈਕਸ਼ਨ ਵਾਸਤੇ ਜ਼ਰੂਰੀ ਆ ਲੇਕਿਨ ਅਫਸੋਸ ਹੈ ਕਿ ਹਾਲੇ ਉਹ ਕੰਮ ਫਿਰ ਨਹੀਂ ਹੋ ਸਕਿਆ ਕੱਲੀ ਪਟਿਆਲੇ ਦੀ ਗੱਲ ਨਹੀਂ ਜੋ ਕੁਝ ਬਾਕੀ ਜ਼ਿਲ੍ਹਿਆਂ ਦੇ ਵਿੱਚ ਹੋਇਆ ਹਾਲੇ ਤਾਂ ਅਸੀਂ ਵੇਰਵੇ ਇਕੱਠੇ ਕਰ ਰਹੇ ਹਾਂ ਸਰਦਾਰ ਅਸ਼ਦੀਪ ਸਿੰਘ ਕਲੇਰ ਸਾਡੇ ਮੁਖ ਸਪੋਕਸਪਰਸਨ ਵੀ ਮੇਰੇ ਨਾਲ ਨਾਲ ਸਰਦਾਰ ਜਗਜੀਤ ਸਿੰਘ ਮੀਡੀਆਸ ਲਾਕਰ ਵੀ ਅਸੀਂ ਟੀਮਾਂ ਆਪਣੀਆਂ ਲਾਈਆਂ ਹੋਈਆਂ ਜਿਹੜੇ ਇਕੱਲੇ ਇਕੱਲੇ ਥਾਂ ਤੋਂ ਜਿਹੜੀ ਇਹ ਵੇਰਵੇ ਇਕੱਠੇ ਕਰ ਰਹੇ ਪਰ ਮੈਂ ਤਰਨਤਨ ਡਿਸਟ੍ਰਿਕਟ ਦੀ ਤੁਹਾਨੂੰ ਉਦਾਹਰਣ ਦੇਣ ਲੱਗਿਆ ਮੈਨੂੰ ਲੱਗਦਾ ਤਰਨਤਨ ਡਿਸਟ੍ਰਿਕਟ ਸਵਿਧਾਨ ਤੇ ਜਿਹੜਾ ਕਾਨੂੰਨ ਹੈ ਉਹਦੇ ਕੰਟਰੋਲ ਤੋਂ ਹੀ ਬਾਹਰ ਹੋ ਗਿਆ ਇਸ ਉਪ ਦੇਸ਼ ਸਰਕਾਰ ਨੂੰ ਵੀ ਚਿੰਤਾ ਕਰਨੀ ਚਾਹੀਦੀ ਦੇਸ਼ ਦੀ ਸਰਕਾਰ ਨੂੰ ਵੀ ਚਿੰਤਾ ਕਰਨੀ ਚਾਹੀਦੀ ਕਿ ਸਰੱਦੀ ਜੜਾ ਔਰ ਲੱਗਦਾ ਕਿਸੇ ਦੇ ਕੰਟਰੋਲ ਚ ਨਹੀਂ ਰਹਿ ਗਿਆ ਉੱਥੇ ਜਿਹੜੀਆਂ ਨਾਮੀਨੇਸ਼ਨਾਂ ਹੋਈਆਂ ਕਿਸ ਵੱਡੇ ਪੱਦਰ ਦੇ ਉੱਤੇ ਰਿਜੈਕਟ ਹੋਈਆਂ ਉਹ ਮੋਟਾ ਜਾਂ ਤਾਂ ਪਹਿਲਾਂ ਤੁਹਾਨੂੰ ਮੈਂ ਇਹ ਅਫੀਸ਼ੀਅਲ ਫਿਗਰਾਂ ਨੇ ਜਿਹੜੀਆਂ ਉੱਥੇ ਦੇ ਅਫਸਰ ਸਾਹਿਬਾਨਾਂ ਨੇ ਕਮਿਸ਼ਨ ਨੂੰ ਭੇਜੀਆਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ 72 ਸੀਗੀਆਂ 31 ਰਿਜੈਕਟ ਹੋ ਗਈਆਂ ਸਿਰਫ 41 ਰਹਿ ਗਈਆਂ ਜਿਨ੍ਹਾਂ ਨੂੰ ਭਰਨ ਨਹੀਂ ਦਿੱਤੇ ਗਏ ਉਹ ਤਾਂ ਕਿਸੇ ਗੱਲ ਤੇ ਨਹੀਂ ਕਿਉਂਕਿ ਉਹ ਤਾਂ ਬਚਾਰੇ ਕੀ ਕਹਿ ਸਕਦੇ ਕਿੰਨੀਆਂ ਰਹਿ ਗਈਆਂ 41 ਰਹਿ ਗਈਆਂ ਜਿਹੜਾ ਪੰਚਾਇਤ ਸੰਵਤੀ ਤੰਤਰਨ ਹੈ 63 ਜਿਹੜੀਆਂ ਭਰੀਆਂ ਸੀ 31 ਵਿੱਚੋਂ ਰਿਜੈਕਟ ਹੋ ਗਈਆਂ ਤੇ 32 ਬਾਕੀ ਰਹਿ ਗਿਆ 50 50% ਝਾੜ ਨਿਕਲਿਆ ਜਿਹੜਾ ਪੰਚਾਇਤ ਸੰਪਤੀ ਗੰਢੀਵਿੰਡਾ 52 ਭਰੀਆਂ ਸੀ 37 ਰਿਜੈਕਟ ਹੋ ਗਈਆਂ ਕੱਲੀਆਂ 15 ਰਹਿ ਗਈਆਂ ਜਿਹੜਾ ਖਡੂਰ ਸਾਹਿਬ ਹੈ 151 ਭਰੀਆਂ ਸੀ 43 ਰਿਜੈਕਟ ਹੋਈਆਂ 108 ਰਹਿ ਗਈਆਂ ਇਸੇ ਤਰ੍ਹਾਂ ਪੱਟੀ ਹੈ ਉੱਥੇ 75 ਭਰੀਆਂ ਸੀ 56 ਰਹਿ ਗਈਆਂ 55 ਰਿਜੈਕਟ ਹੋ ਗਈਆਂ ਸਿਰਫ 19 ਰਹਿ ਗਈਆਂ ਪੱਟੀ ਦੇ ਵਿੱਚ ਆਪਣੇ ਸ਼ਹਿਰਾ ਪੰਨੂਆ ਸੀ ਉੱਥੇ 83 ਭਰੀਆਂ ਸੀ 40 ਰੱਦ ਹੋ ਗਈਆਂ 43 ਰਹਿ ਗਈਆਂ 50 50 ਕੰਮ ਦੋ ਜਗ੍ਹਾ ਤੇ ਮੈਂ ਧੰਨਵਾਦ ਵੀ ਕਰਨਾ ਚਾਹੂੰਗਾ ਆਰੋ ਸਹਿਬਾਨ ਦਾ ਚੋਲਾ ਸਾਹਿਬ ਤੇ ਨਾਗੋਕੇ ਇੱਥੇ ਕੋਈ ਰਿਜੈਕਸ਼ਨ ਨਹੀਂ ਹੋਈ ਦੇਖੋ ਜਿੱਥੇ ਕੋਈ ਚੰਗਾ ਅਫਸਰ ਬੈਠਾ ਅਸੀਂ ਉਹਦੀ ਤਰੀਫ ਵੀ ਕਰਨੀ ਚਾਹਾਂ ਕਿ ਉੱਥੇ ਕੋਈ ਰਿਜੈਕਸ਼ਨ ਨਹੀਂ ਹੋਈ ਉਹ ਜਿਹੜਾ ਬਾਹਰ ਧੱਕਾ ਹੋਇਆ ਹੋਏਗਾ ਉਹ ਤਾਂ ਜ਼ਰੂਰ ਹੋਇਆ ਹੋਏਗਾ ਪਰ ਉੱਥੇ ਜਿਹੜੇ ਫਾਈਲ ਕੀਤੇ ਉਹਦੀ ਰਿਜੈਕਸ਼ਨ ਨਹੀਂ ਹੋਈ ਪਿਕੇ ਰੈਂਡਰ ਦੇ ਵਿੱਚ 100 ਨੋਮੀਨੇਸ਼ਨ ਫਾਈਲ ਹੋਈ ਸੀ ਔਰ 77 ਉਹਦੇ ਚ ਰੱਦ ਹੋ ਗਈਆਂ ਕਲੀਆਂ ਤੇ ਹੀ ਰਹਿ ਗਈਆਂ ਅਵਰ ਬਲਟਵਾ ਦੇ ਵਿੱਚ 78 ਨੋਮੀਨੇਸ਼ਨ ਫਾਈਲ ਹੋਈਆਂ ਸੀ 56 ਰੱਦ ਹੋ ਗਈਆਂ ਕਲੀਆਂ ਬਾਈ ਰਹਿ ਗਈਆਂ ਇਹ ਦੇਖੋ ਜਿਹੜੀ ਗਰਾਸ ਰੂਟ ਦੀ ਡੈਮੋਕ੍ਰੇਸੀ ਹੈ ਇਹ ਤੰਤਾ ਨੋ ਡਿਸਟ੍ਰਿਕਟ ਹੈ ਜਿੱਥੇ ਬਾਈ ਇਲੈਕਸ਼ਨ ਕਰਾਉਣ ਵਾਸਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਐਸਐਸਪੀ ਨੂੰ ਸਸਪੈਂਡ ਕਰਨਾ ਪਿਆ ਸੀ ਦੋ ਡੀਐਸਪੀ ਨੂੰ ਸਸਪੈਂਡ ਕਰਨਾ ਪਿਆ ਸੀ ਦੋ ਡੀਐਸਪੀ ਨੂੰ ਟਰਾਂਸਫਰ ਕੀਤਾ ਗਿਆ ਸੀ ਇੱਕ ਐਸਐਚਓ ਨੂੰ ਟਰਾਂਸਫਰ ਕੀਤਾ ਗਿਆ ਸੀ ਡੀਜੀਪੀ ਸਾਹਿਬ ਨੂੰ ਸੰਬਨ ਕੀਤਾ ਗਿਆ ਸੀ ਪਰ ਫਰਕ ਕੋਈ ਨਹੀਂ ਪਿਆ ਅੱਗੇ ਇੱਕ ਕੰਸਟਿਟੂਐਂਸੀ ਸੀ ਹੁਣ ਸਾਰੀਆਂ ਕੰਸਟਿਟੂਐਂਸੀਆਂ ਦੇ ਵਿੱਚ ਉਹੀ ਕੁਝ ਨਜ਼ਰ ਆ ਰਿਹਾ ਜੋ ਕੁਝ ਪਹਿਲਾਂ ਉਸ ਟਾਈਮ ਆਇਆ ਸੀ ਹੁਣ ਇਹ ਸਾਰੇ ਦਾ ਨਤੀਜਾ ਕੀ ਨਿਕਲਿਆ ਜਿਹੜਾ ਇਸ ਪ੍ਰੋਸੈਸ ਦਾ ਜਿਹੜੀ ਮਿਹਨਤ ਕੀਤੀ ਆ ਆਮ ਆਦਮੀ ਪਾਰਟੀ ਦੇ ਜਰਨੈਲਾ ਨੇ ਐਮ ਐਲ ਏ ਸਭਾ ਨੇ ਉਹਦਾ ਨਤੀਜਾ ਇਹ ਨਿਕਲਿਆ ਕਿ ਜਿਹੜੀ ਹੈਗੀ ਹੈ ਜਲਾ ਪ੍ਰੀਸ਼ਦ ਦੀਆਂ ਟੋਟਲ 20 ਸੀਟਾਂ ਸੀ 9 ਅਨੋਪੋਜ਼ ਜਿੱਤੀਆਂ ਗਈਆਂ ਸਿਰਫ ਇੱਕ ਜਿੰਨੀ ਹੈ ਤੇ ਜਲਾ ਪ੍ਰੀਸ਼ਦ ਤੇ ਉਹਨਾਂ ਦਾ ਕਬਜ਼ਾ ਹੋ ਗਿਆ ਉਹ ਤਾਂ ਹੁਣ ਡਾਂਗਾ ਮਾਰ ਕੇ ਜਿੱਤੀ ਲੈਣੀ ਹੈ ਅਜਨੇ ਬਾਕੀ ਰਹਿ ਗਈਆਂ ਇਹ ਇਸੇ ਤਰੀਕੇ ਕੰਮ ਚੱਲਣਾ ਪੰਚਾਇਤ ਸੰਪਤੀ ਤਰਨਤਨ ਦੇ ਵਿੱਚ 17 ਸੀ ਵਿੱਚੋਂ 12 ਬਿਨਾਂ ਮੁਕਾਬਲਾ ਦਿੱਤਣੇ ਮਹਲਾ ਪੰਚਾਇਤ ਸੰਭਤੀ ਹਕਮਰਾਨ ਪਾਰਟੀ ਦੀ ਬਣ ਗਈ ਗੱਡੀ ਵਣ ਦੇ ਵਿੱਚ 15 ਦੀਆਂ 15 ਹੀ ਅਨਪੋਸਟ ਜਿੱਤ ਗਈਆਂ ਜਿਹੜੀਆਂ ਰਿਜੈਕਟ ਹੋਈਆਂ ਸਾਰੀਆਂ اپੋਜੀਸ਼ਨ ਦੀਆਂ 15 ਦੀਆਂ 15 ਹੀ ਜਿਹੜੀ ਹੈਗੀ ਹੈ ਨਾ ਉਹ ਜਿਹੜੀਆਂ 15 ਹੀ ਚਾਹੀਦੀਆਂ ਸੀ ਤੇ 15 ਹੀ ਨਾਮੀਨੇਸ਼ਨ ਰੱਖੀਆਂ ਦੇਖੋ ਕਿੰਨਾ ਇਹ ਸਿਸਟਮ ਇਹਨਾਂ ਨੇ ਸੌਖਾ ਕਰ ਦਿੱਤਾ ਕਿ ਲੋਕਾਂ ਨੂੰ ਇਲੈਕਸ਼ਨ 'ਚ ਖੇਚਲ ਨਾ ਕਰਨੀ ਪਵੇ ਇਹ ਧੰਨਵਾਦ ਕਰਨਾ ਪੈਂਦਾ ਹੈ ਬਦਲਾਅ ਆ ਕਿਤਨੀਵਾਲ ਸਾਹਿਬ ਦਾ ਔਰ ਮਨੀਸ਼ ਸੁਰਦੀਆ ਦਾ ਮੁੱਖ ਮੰਤਰੀ ਸਾਹਿਬ ਦਾ ਕਿ ਕਿੰਨਾ ਅੱਛਾ ਫੈਸਲਾ ਆ। ਤੇ ਲੋਕਾਂ ਨੇ ਨਾਮਿਨੇਸ਼ਨ ਧਾਇਰ ਕੀਤੀਆਂ, ਰੱਦ ਕੀਤੀਆਂ, ਫੈਸਲਾ ਹੋ ਗਿਆ। ਕਿਡੇ ਰਾਮ ਨਾਲ ਜਿਹੜੀ ਹੈਗੀ ਆ ਉਹ ਉਹਦੀ ਪੰਚਾਇਤ ਸੰਵਤੀ ਜਿਹੜੀ ਚੱਲੇਗੀ ਕਿ ਸਾਰੇ ਅਨਪੋਜ ਜਿੱਤ ਗਏ। ਕੋਈ ਖਰਚਾ ਨਹੀਂ, ਕੋਈ ਕੁਝ ਨਹੀਂ। ਤੇ ਸਾਰੇ ਪੰਜਾਬ 'ਚ ਕਰ ਦਿਓ। ਜੇ ਇਸੇ ਤਰੀਕੇ ਹੀ ਕਰਨਾ ਤੇ ਉਹਨੂੰ ਸਾਰੇ ਕਰ ਦਿਓ। ਇਸੇ ਤਰ੍ਹਾਂ ਪੱਟੀ ਦੇ ਵਿੱਚ 16 ਪੰਚਾਇਤ ਸੰਵਤੀ ਦੇ ਮੈਂਬਰ ਹੁੰਦੇ ਆ। 13 ਜਿੱਤਗੇ ਜਿੱਥੇ ਵਿੱਚੋਂ ਅਨਪੋਸ ਬਸਰ ਤਿੰਨ ਤੇ ਰੈਡਕਸ਼ਨ ਹੋਣੀ ਹੋਵੇ ਨਾ ਹੋਵੇ ਹੁਣ ਤਿੰਨ ਤੇ ਉਹਨਾਂ ਨੇ ਲੜਕੇ ਕੀ ਕਰਨੀ ਦੂਜਿਆਂ ਨੇ ਜਿਹੜੇ ਬਾਕੀ ਬਚਦੇ ਆ ਤਿੰਨ ਉਹਨਾਂ ਵਿੱਚ ਲੜਕੇ ਉਹਨਾਂ ਨੇ ਕੀ ਕਰਨਾ ਕਿਉਂਕਿ ਨਿਸ਼ਾਨਾ ਤਾਂ ਹੁੰਦਾ ਨਾ ਕਿਸੇ ਨੂੰ ਚੇਅਰਮੈਨ ਬਣਨਾ ਬਲਾਸ਼ੰਪਤੀ ਦਾ ਕਿਸੇ ਨੂੰ ਵਾਈਸ ਚੇਅਰਮੈਨ ਬਣਨਾ ਤਾਂ 13 ਤਾਂ ਜਿੱਤਗੇ ਦੂਜੇ ਪਾਸੇ ਕਬਜ਼ਾ ਉਹਨਾਂ ਦਾ ਹੋ ਗਿਆ ਇਸੇ ਤਰ੍ਹਾਂ ਸ਼ਹਿਰਾ ਪੰਨੂਆਂ ਦੇ ਵਿੱਚ 20 ਦੇ ਵਿੱਚੋਂ 8 ਜਿੱਤਗੇ ਇਹ ਇੱਕੋ ਜ਼ਿਲ੍ਹੇ ਦੀ ਮਿਸਾਲ ਹੈ ਤਰਨਤਨ ਦੀ ਤੇ ਭਿਖੀ ਵਿੰਡ ਦੇ ਆਰ ਨੂੰ ਮੈਂ ਸ਼ਾਬਾਸ਼ ਦੇਣੀ ਚਾਹੁੰਨਾ 23 ਤੋਂ 23 ਜਿਤਾਤੇ ਸਾਰੇ ਕਮੇਟੇ ਤੇ ਮੈਂ ਅੱਜ ਛੁੱਟੀ ਛੱਡੀ ਜਾਣਾ ਹੋਣਾ ਉਹਨੂੰ ਸੋਚਿਆ ਉਹਨਾਂ ਵੀ ਚੱਲ ਕੰਮ ਉਹਕੇ ਨਾਲੇ ਸਰਕਾਰ ਖੁਸ਼ ਤੇ ਨਾਲੇ ਆਪ ਖੁਸ਼ ਤੇ 23 ਚਾਹੀਦੇ ਸੀ ਹਰ ਸੀਟ ਤੇ ਇੱਕ ਇੱਕ ਬੰਦੇ ਦਾ ਨਾਮਿਨੇਸ਼ਨ ਰਹਿ ਗਿਆ ਉਹ ਕਿਦਾਂ ਰਹਿ ਗਿਆ ਤੁਸੀਂ ਆਪ ਹੀ ਹਿਸਾਬ ਲਾ ਲਓ ਇਸੇ ਤਰ੍ਹਾਂ ਬਲਟੋਆ ਉੱਥੇ 18 ਟੋਟਲ ਪੰਚਾਇਤ ਸੰਪਤੀ ਦੇ ਮੈਂਬਰ ਆ ਤੇ ਉਹਦੇ ਵਿੱਚੋਂ 16 ਮੈਂਬਰ ਜਿਹੜੇ ਆ ਉਹ ਅਨਪੋਸਟ ਜਿੱਤ ਕੇ ਬਾਕੀਆਂ ਦੇ ਨਾਮਿਨੇਸ਼ਨ ਰੱਦ ਹੋ ਗਏ। ਹੁਣ ਦੱਸੋ ਤੁਸੀਂ ਸਾਰਾ মিডিਆ ਬੈਠਾ ਹੈ ਡੈਮੋਕ੍ਰੇਸੀ ਦਾ ਚੌਥਾ ਥੰਮ ਹੈ। ਜੇ ਇਸ ਤਰੀਕੇ ਹੀ ਇਲੈਕਸ਼ਨਸ ਤੁਸੀਂ ਕਰਾਉਣੀਆਂ ਨੇ। ਹਲੇ ਇਸ ਤੋਂ ਇਲਾਵਾ ਜਿਹੜਾ ਨਾਮਿਨੇਸ਼ਨ ਸੈਂਟਰ ਦੇ ਬਾਹਰ ਗੰਦ ਪਿਆ ਨਾ ਉਹ ਅਰਨ ਸ਼ਰਮਾ ਜੀ ਨੇ ਦੱਸਿਆ ਸੀ ਕਿ ਉਹ ਐਦ ਕਿ ਨਹੀਂ ਕਰਦਾ। ਉਹ ਇਸ ਕਰਕੇ ਖਾਤੇ 'ਚ ਜ਼ਿਆਦਾ ਨਹੀਂ ਆਇਆ ਕੁਛ ਤਾਂ ਮੈਂ ਤੇ ਆਇਆ ਵੀਡੀਓ ਤੁਸੀਂ ਚਲਾਈਆਂ ਪਰ ਉਹ ਐਡ ਕੀ ਉਸ ਗੱਲ ਤੋਂ ਛੁੱਟ ਜੇ ਚੁਕੰਦੇ ਸੀ ਜਿਹੜੇ ਤੇ ਨਹੀਂ ਪਹੁੰਚ ਸਕੇ ਉਹ ਗਿਣਤੀ ਵਿੱਚ ਸ਼ਾਮਲ ਨਹੀਂ ਹੈ ਪਰ ਇਸ ਤਰੀਕੇ ਜਿਹੜੇ ਆ ਇਹ ਪੰਚਾਇਤ ਸੰਪਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਉੱਤੇ ਕਬਜ਼ੇ ਜਿਹੜੇ ਆ ਉਹ ਕੀਤੇ ਜਾਂਦੇ ਵੇ ਮਜੀਠਾ ਹਲਕੇ ਦੀ ਵੀ ਮੈਂ ਗੱਲ ਕਰ ਲੈਣਾ ਦੇਖੋ ਮਜੀਠਾ ਸਾਹਿਬ ਭਾਵੇਂ ਅੱਜ ਜਿਲ੍ਹੇ ਦੇ ਵਿੱਚ ਅਜਿ ਇੱਕ ਉਹਨਾਂ ਨੂੰ ਕ੍ਰੈਡਿਟ ਜਾਂਦਾ ਤੁਸੀਂ ਪਿਛਲੀ ਸਾਰੀ ਵਿਜਿੱਥੇ ਦੀ ਹਿਸਟਰੀ ਕੱਢ ਕੇ ਦੇਖ ਲਓ ਜਿੰਨੇ ਦਿਨ ਉਹ ਐਮਐਲਏ ਰਿਹਾ ਮੰਤਰੀ ਰਿਹਾ ਕਦੀ ਇੱਕ ਨਾਮਿਨੇਸ਼ਨ ਰਿਜੈਕਟ ਨਹੀਂ ਹੋਈ ਇੱਕ ਵੀ ਕਿਉਂਕਿ ਇਹ ਕਹਿੰਦੇ ਆ ਨਾ ਤੁਹਾਡੇ ਵੜੇ ਵੀ ਇਦਾਂ ਹੀ ਹੁੰਦਾ ਰਿਹਾ ਸਾਡੇ ਵੜੇ ਇਦਾਂ ਨਹੀਂ ਹੁੰਦਾ ਰਿਹਾ ਮੇਰਾ ਰੋਪੜ ਦਾ ਕੱਢ ਕੇ ਦੇਖ ਲਿਓ ਮੈਂ ਵੀ ਮਿਨਿਸਟਰ ਰਿਹਾ ਕਦੀ ਇੱਕ ਨਾਮਿਨੇਸ਼ਨ ਜਿਹੜੀ ਆ ਕਦੀ ਕਿਸੇ ਆਪੋਜੀਸ਼ਨ ਦੀ ਅਸੀਂ ਰੱਦ ਕੀਤੀ ਹੋਵੇ ਕਦੀ ਕਦੀ ਨਹੀਂ ਕਿ ਅਸੀਂ ਵੀ ਸਾਰਿਆਂ ਨੂੰ ਲੜਨ ਦਿਓ ਡੈਮੋਕ੍ਰੇਸੀ ਆ ਤੇ ਜਿਹੜਾ ਜਿੱਤ ਕੇ ਆ ਜਾਏਗਾ ਉਹ ਠੀਕ ਆ ਕੋਈ ਆ ਜਵੇ ਜੇਰੇ ਦੇ ਵਿੱਚ 21 ਬੰਦਿਆਂ ਨੂੰ ਜਿਹੜੀਆਂ ਇੱਕ ਹੀ ਪੰਚਾਇਤ ਸੰਪਤੀਆਂ ਦੇ ਉੱਤੇ ਕੋਈ ਨੋਮੀਨੇਸ਼ਨ ਫਾਈਲ ਨਹੀਂ ਕਰਨ ਦਿੱਤੀ ਗਈ ਧੱਕੇ ਦੇ ਨਾਲ ਪੁਲਿਸ ਦੇ ਜ਼ੋਰ ਦੇ ਨਾਲ ਡੰਡੇ ਦੇ ਜ਼ੋਰ ਦੇ ਨਾਲ ਦੇਖੋ ਲੇਡੀ ਐਮਐਲਏ ਆ ਮੈਂ ਗਨੀਵ ਕੌਰ ਮਜੀਠੀਆ ਜੀ ਦਾ ਧੰਨਵਾਦ ਕਰਦਾ ਕਿ ਐਡੀ ਵੱਡੀ ਮੁਸ਼ਕਲ ਦੇ ਵਿੱਚੋਂ ਪਰਵਾਹ ਨਿਕਲ ਰਿਆ ਬੱਚਿਆਂ ਨੂੰ ਵੀ ਸਾਂਭਣਾ ਹੁੰਦਾ ਪਰ ਦਲੇਰੀ ਹੈ ਕਿ ਆਪਣੇ ਵਰਕਰਾਂ ਦੇ ਨਾਲ ਵੀ ਜਾ ਕੇ ਡੱਟ ਕੇ ਉੱਥੇ ਜਿਹੜੇ ਚਟਾਨ ਵਾਂਗੂ ਖੜੇ ਆ ਪਰ ਇਹ ਵੀ ਕਿਸੇ ਨੇ ਜਿਹੜਾ ਸੰਕੋਚ ਨਹੀਂ ਕੀਤਾ ਕਿ ਇੱਕ ਲੇਡੀ ਐਮਐਲਏ ਆ ਉਹਨੂੰ ਬਾਹਰ ਆ ਕੇ ਜਿਹੜੇ ਨਾਰੇ ਜਿਹੜੇ ਵਰਕਰਾਂ ਦੇ ਨਾਲ ਲਾਉਣੇ ਪੈ ਰਹੇ ਆ ਤੇ ਕੀ ਇੱਜ਼ਤ ਦੇ ਰਹੇ ਹੋ ਤੁਸੀਂ ਆਪਣੇ ਇਲੈਕਟਿਡ ਰਿਪ੍ਰেজੈਂਟੇਟਿਵ ਨੂੰ ਇਹ ਇਸ ਤਰ੍ਹਾਂ ਦੀਆਂ ਇਲੈਕਸ਼ਨਾਂ ਦਾ ਮੈਂ ਪੁੱਛਣਾ ਚਾਹੁੰਦਾ ਕਿ ਕੀ ਫਾਇਦਾ ਹੈ ਕਿ 12 ਬੰਦਿਆਂ ਨੇ ਸਿਰਫ ਨਾਮਿਨੇਸ਼ਨ ਉਹ ਵੀ ਪਤਾ ਨਹੀਂ ਕਿੱਦਾਂ ਫਾਇਲ ਕਰ ਲਏ ਇਕਿਆਂ ਨੇ ਨਾਮਿਨੇਸ਼ਨ ਉੱਤੇ ਮਜੀਠਾ ਹਲਕੇ ਦੇ ਵਿੱਚ ਫਾਇਲ ਨਹੀਂ ਕੀਤੇ ਗਏ। ਇਸੇ ਤਰ੍ਹਾਂ ਭੋਆ ਅਸੈਂਬਲੀ ਕੰਸਟੈਂਸੀ ਆ ਪਠਾਨਕੋਟ ਦੀ। ਉੱਥੇ ਜਿਹੜੀ ਹੈ ਇੱਕ ਵੀ ਨਾਮਿਨੇਸ਼ਨ ਜਿਹੜੀ ਹੈ ਪੰਚਾਇਤ ਸੰਪਤੀ ਦੀ ਉਹ ਸਾਡੇ ਦਾਖਲ ਨਹੀਂ ਹੋ ਸਕੀ ਇੱਕ ਵੀ। ਭੋਆ ਪਠਾਨਕੋਟ ਦੇ ਵਿੱਚ ਇਹ ਬਿਮਾਰੀ ਇੱਕ ਪਾਸੇ ਨਹੀਂ ਹੈ ਐਪੀਡੈਮਿਕ ਹੈ। ਤਨਤਨ ਉਧਰ ਹੈ ਉਹ ਉਧਰ ਜਨਕ ਦੇ ਨਾਲ ਜਾਂ ਲੱਗਦਾ ਪਠਾਨਕੋਟ ਡਿਸਟ੍ਰਿਕਟ ਸਾਰੇ ਪਾਸੇ ਜਿਹੜੀ ਹੈ ਗਿਆ ਸਰਦ ਜਿਹਰੇ ਨੂੰ ਪੂਰੀਆਂ ਮਾਰ ਪੈ ਰਹੀ ਹੈ ਜੀਰਾ ਦੇ ਵਿੱਚ ਸਾਡਾ ਇੱਕ ਵੀ ਕੈਂਡੀਡੇਟ ਨੋਮੀਨੇਸ਼ਨ ਫਾਈਲ ਨਹੀਂ ਕਰ ਸਕਿਆ ਇੱਕ ਵੀ ਪੂਰੀ ਪੰਚਾਇਤ ਸੰਮਤੀ ਦੇ ਵਿੱਚ ਸਿਰਫ ਜ਼ਬਰ ਕਰਕੇ ਡੰਡੇ ਕਰਕੇ ਤੇ ਉਹਨਾਂ ਦੇ ਜਿਹੜੀਆਂ ਰਿਕਵਟਾ ਖੜੀਆਂ ਕੀਤੀਆਂ ਉਹਦੇ ਕਰਕੇ ਇੱਕ ਵੀ ਨੋਮੀਨੇਸ਼ਨ ਫਾਈਲ ਨਹੀਂ ਕਰ ਦਿੱਤਾ ਕਾਦੀਆਂ ਦੇ ਵਿੱਚ ਸਾਡੇ 32 ਉਮੀਦਵਾਰ ਪੰਚਾਇਤ ਸੰਮਤੀ ਕਾਦੀਆਂ ਦੇ ਵਿੱਚ ਖੜੇ ਸੀ 15 ਦੇ ਕਾਗਜ਼ ਰਜੈਕਟ ਹੋ ਗਏ ਸਾਡਿਆਂ ਦੇ ਦੂਜੀਆਂ ਪਾਰਟੀਆਂ ਦੇ ਵੀ ਬਹੁਤ ਹੋਏ ਪਰ ਮੈਂ ਹੁਣ ਜਿਹੜੇ ਜ਼ਿਕਰ ਕਰ ਰਿਹਾ ਸਾਡੀਆਂ ਪਾਰਟੀਆਂ ਦਾ ਜੈਤੋਂ ਦੇ ਵਿੱਚ ਪਚੀਆਂ ਦੇ ਵਿੱਚੋਂ 7 ਜਿਹੜਿਆ ਉਹ ਰਿਜੈਕਟ ਹੋ ਗਏ ਜਿਹੜਾ ਕੁਮਾਨ ਹੈ ਉਹ ਜ਼ਿਲ੍ਹਾ ਪ੍ਰੀਸ਼ਦ ਰੱਦ ਹੋ ਗਈ ਸ੍ਰੀ ਹਰਬਿੰਦਪੁਰ ਦਾ ਹਿੱਸਾ ਹੈ ਬਰਦਾਸਪੁਰ ਦੇ ਵਿੱਚ ਔਰ ਜਿਹੜੇ ਤਿੰਨ ਪੰਚਾਇਤ ਸਭੀਆਂ ਉੱਥੇ ਰੱਦ ਹੋ ਗਈਆਂ ਨੂਰਪੁਰ ਬੇਦੀ ਦਾਪਾ ਆਪਣੇ ਲੋਪੜ ਵਿਧਾਨ ਸਭਾ ਦਾ ਦੇਖ ਰਿਹਾ ਸੀ ਕਦੀ ਅਸੀਂ ਇੱਕ ਨਾਮਿਨੇਸ਼ਨ ਰਿਜੈਕਟ ਨਹੀਂ ਹੋਈ ਸੀ ਕੱਲਾ ਨੂਰਪੁਰ ਬੈਦੀ ਦੇ ਵਿੱਚ 8 ਨੋਮੀਨੇਸ਼ਨ ਸਾਰੇ ਪਾਰਟੀਆਂ ਦੇ ਮਿਲਾ ਕੇ ਜਿਹੜੇ ਆ ਉੱਥੇ ਰੱਦ ਹੋਏ। ਇਸੇ ਤਰ੍ਹਾਂ ਪਾਤੜਾਂ ਦੇ ਵਿੱਚ 6 ਹੋਏ ਰੱਦ। ਘਨੌਰ ਦੇ ਵਿੱਚ 6 ਰੱਦ ਹੋਏ ਆ। ਔਰ ਰਾਜਾ ਸਾਸੀ ਦੇ ਵਿੱਚ 35 ਦੇ ਵਿੱਚੋਂ 25 ਰੱਦ ਹੋ ਗਏ। ਜੰਡਿਆਲਾ ਦੇ ਵਿੱਚ 25 ਦੇ ਵਿੱਚੋਂ 9 ਰੱਦ ਹੋ ਗਏ। ਇਹ ਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਦੂਜੀਆਂ ਪਾਰਟੀਆਂ ਦੇ ਵੀ ਹੋਇਆ। ਅਜਨਾਲਾ ਦੇ ਵਿੱਚ 33 ਦੇ ਵਿੱਚੋਂ 9 ਹੋਇਆ। ਪਪਾ ਬਕਾੜਾ ਦੇ ਵਿੱਚ 40 ਦੇ ਵਿੱਚੋਂ 18 ਰੱਦ ਹੋਏ ਜਿਹੜਾ ਗੁਰਦਾਸਪੁਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ 2 ਸੀਗੀਆਂ ਇੱਕ ਰੱਦ ਹੋ ਗਿਆ ਤੇ ਜਿਹੜੇ ਪੰਚਾਇਤ ਸੰਤੀ ਸੀ 21 ਸੀ ਟੋਟਲ ਤੇ 20 ਰੱਦ ਹੋ ਗਏ ਸਿਰਫ ਇੱਕ ਗੁਰਦਾਸਪੁਰ ਵਿਧਾਨ ਸਭਾ ਹਲਕੇ ਚ ਕੱਲਾ ਇੱਕ ਸੀਟ ਦੇ ਉੱਤੇ ਜਿਹੜਾ ਸਾਡਾ ਕੈਂਡੀਡੇਟ ਰਹਿ ਗਿਆ 20 ਦੇ ਉੱਤੇ ਨੋਮੀਨੇਸ਼ਨ ਜਿਹੜੇ ਆ ਸਾਡੀ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਦੇ ਉਹ ਰੱਦ ਹੋ ਗਏ ਪਤੇਗੜ ਚੂੜੀਆਂ ਵਿਧਾਨ ਸਭਾ ਹਲਕਾ 25 ਦੇ ਵਿੱਚੋਂ 14 ਪੰਚਾਇਤ ਸੰਪਤੀ ਦੇ ਤੇ 4 ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ 2 ਜ਼ਿਲ੍ਹਾ ਪ੍ਰੀਸ਼ਦ ਦੇ ਰੱਦ ਹੋ ਗਏ। ਉਹਨੇ ਯਕਿ ਇਲੈਕਸ਼ਨ ਕਮਿਸ਼ਨ ਇਹ ਰੱਦ ਹੋਣ ਦਾ ਕਾਰਨ ਕੀ ਹੈ? ਇਹ ਟੋਟਲ ਜਿਹੜਾ ਸੁਪਰਵੀਜ਼ਨ ਫੇਲਰ ਹੈਗਾ ਇਹਦਾ ਸਾਡਾ ਸਟੇਟ ਇਲੈਕਸ਼ਨ ਕਮਿਸ਼ਨਰ ਦਾ। ਕਿਉਂਕਿ ਮੇਰੇ ਖਿਆਲ ਅਰਸ਼ਪੀਤ ਕਲੀਅਰ ਹਰੀ ਥੱਕ ਗਏ ਹੋਣੇ ਆ ਜਾਜਕੇ ਇਲੈਕਸ਼ਨ ਕਮਿਸ਼ਨ ਦੇ ਆਫਿਸ ਦੇ ਵਿੱਚ ਰਾਤੀ ਵੀ ਗਏ ਸੀ ਪੰਜਾਬ ਦੇ ਵਿੱਚ ਤੇ ਲੋਕਤੰਤਰ ਦਾ ਕਤਲ ਹੋ ਰਿਹਾ ਸੀ ਤੇ ਜਿੰਨੇ ਪਹਿਰੇਦਾਰੀ ਕਰਨੀ ਸੀ ਉਹਦੇ ਦਫਤਰ ਦੇ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਦੇ ਵਿੱਚ ਇਕੱਲਾ ਉਹਨਾਂ ਦਾ ਜਿਹੜਾ ਦਫਤਰ ਦਾ ਗਾਰਡ ਸੀ ਡਿਊਟੀ ਤੇ ਚੌਕੀਦਾਰ ਇਕੱਲਾ ਉਹ ਸੀ ਜਦੋਂ ਸਾਡੀ ਟੀਮ ਉੱਥੇ ਆਸਰੇ ਵਾਸਤੇ ਗਈ ਕਿ ਐਡਾ ਵੱਡਾ ਲੋਕਤੰਤਰ ਦਾ ਘਾਣ ਹੋ ਗਿਆ ਤੇ ਇਲੈਕਸ਼ਨ ਕਮਿਸ਼ਨਰ ਸਾਹਿਬ ਜਿਹੜੇ ਆ ਉਹ ਉੱਥੇ ਦਫਤਰ ਦੇ ਵਿੱਚ ਇੱਕ ਕਲਰਕ ਨਹੀਂ ਸੀਗਾ ਕੋਈ ਅਫਸਰ ਨਹੀਂ ਸੀਗਾ ਸਟੇਟ ਇਲੈਕਸ਼ਨ ਕਮਿਸ਼ਨਰ ਨਹੀਂ ਸੀਗੇ ਉਹਨਾਂ ਦਾ ਕੋਈ ਹੋਰ ਅਫਸਰ ਨਹੀਂ ਸੀ ਕਿਉਂਕਿ ਇਹ ਦਿਨ ਉਹਨਾਂ ਵਾਸਤੇ ਇੰਪੋਰਟੈਂਟ ਨਹੀਂ ਸੀ ਕਿਉਂਕਿ ਇਹ ਦਿਨ ਪੰਜਾਬ ਸਰਕਾਰ ਦਾ ਸੀ ਇਹ ਦਿਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਦਿੱਤਾ ਸੀ ਕਿ ਅੱਜ ਤੁਸੀਂ ਆਪਣਾ ਜੋ ਸਥਾਪਤੀ ਕਰਨੀ ਹੈ ਆਪਣੇ ਸਿਸਟਮ ਦੇ ਵਿੱਚ ਤੁਹਾਨੂੰ ਖੁੱਲੀ ਛੁੱਟੀ ਹੈ ਸਾਡੀਆਂ ਅੱਖਾਂ ਵੀ ਬੰਦ ਆ। ਅਸੀਂ ਫਿਜ਼ੀਕਲੀ ਵੀ ਦਫ਼ਤਰ ਦੇ ਵਿੱਚੋਂ ਸ਼ਾਮ ਨੂੰ ਉੱਠ ਗਏ ਆ। ਕੀ ਇਹ ਜ਼ਰੂਰੀ ਨਹੀਂ ਹੁੰਦਾ ਕਿ ਇਹੋ ਜੇ ਐਮਰਜੈਂਸੀ ਹਾਲਾਤ ਦੇ ਵਿੱਚ ਜਿੰਨੀ ਦੇਰ ਤੱਕ ਸਾਰੇ ਪੰਜਾਬ ਦੇ ਵਿੱਚੋਂ ਡਿਸਟ੍ਰਿਕਟਾਂ ਜਿਹੜੀਆਂ ਨੇ ਉਹ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਐਨਸ਼ੋਰ ਕਰ ਲਵੇ ਕਿ ਮੇਰੇ ਕੋਲੇ ਪਹੁੰਚ ਗਈਆਂ। ਤੇ ਲੇਟ ਕਿਉਂ ਹੋ ਰਹੀਆਂ ਡਿਸਟਾਂ? ਇਹਦਾ ਨੋਟਿਸ ਲਵੇ। ਤੇ ਕਮਿਸ਼ਨ ਦਫ਼ਤਰ ਛੱਡ ਕੇ ਭੱਜ ਜਵੇ। ਮੈਨੂੰ ਨਹੀਂ ਸਮਝ ਲੱਗਦੀ ਕਿ ਹਰ ਕਬ ਹਾਈ ਕੋਰਟ ਹੀ ਕਰੇਗੀ ਹਾਈ ਕੋਰਟ ਦੇ ਵੀ ਆਪਣੇ ਬਹੁਤ ਉਹਨਾਂ ਦੇ ਅਰਜੇਵੇਂ ਨੇ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ ਜਿਹੜਾ ਡਿਪਟੀ ਕਮਿਸ਼ਨਰ ਦਾ ਕੰਮ ਹੈ ਡਿਪਟੀ ਕਮਿਸ਼ਨਰ ਨਹੀਂ ਉੱਥੇ ਗਲਤ ਹੁੰਦੇ ਡਿਪਟੀ ਕਮਿਸ਼ਨਰ ਸਾਹਿਬ ਕਹਿੰਦੇ ਜੀ ਰੂਲ ਦੇ ਮੁਤਾਬਕ ਹੋਏਗਾ ਜੀ ਮੈਂ ਇੰਟਰਫੇਅਰ ਨਹੀਂ ਕਰ ਸਕਦਾ ਜੀ ਆਰਓ ਨਾਲ ਗੱਲ ਕਰ ਲੋ ਜੀ ਤੇ ਕਿਹਦੇ ਕੋਲ ਜਾ ਕੇ ਲੋਕੀ ਫਰਿਆਦ ਕਿੱਥੇ ਕਰਨ ਏ ਮੈਂ ਸਮਝਦਾ ਇਸ ਵੇਲੇ ਪੰਜਾਬ ਦੀ ਜਨਤਾ ਦੀ ਜਿਹੜੀ ਆ ਬਹੁਤ ਵੱਡੀ ਤਰਾਸੀ ਆ ਇਲੈਕਸ਼ਨ ਕਮਿਸ਼ਨ ਨੇ ਆ ਦੇਖੋ ਚਿੱਠੀਆਂ ਕੱਢੀਆਂ ਹੋਈਆਂ ਤੇ ਕੀ ਫਾਇਦਾ ਚਿੱਠੀਆਂ ਦਾ ਜੇ ਕਿਸੇ ਨੇ ਅਸਰ ਨਹੀਂ ਕਰਨਾ ਤਾਂ ਚਿੱਠੀ ਕੱਢੀ ਹੋਈ ਆ ਕਿ ਜਿਹੜਾ ਨੋ ਡਿਊਜ਼ ਕਰਕੇ ਤੁਸੀਂ ਜਿਹੜਾ ਕਿਸੇ ਦਾ ਨਾਮੀਨੇਸ਼ਨ ਆਬਜੈਕਟ ਨਹੀਂ ਕਰਨਾ ਜੇ ਨੋਟਿਸ ਨਹੀਂ ਮਿਲਦੀ ਤੇ ਉਹ ਆਪਣੀ 셀ਫ ਅਟੈਸਟਡ ਜਿਹੜਾ ਹੈਗਾ ਉਹ ਡੈਕਲੇਸ਼ਨ ਫਾਈਲ ਕਰਦਾ ਉਹਦੇ ਆਬਜੈਕਸ਼ਨ ਕੀ ਲੱਗ ਰਹੇ ਆ ਆਰੋਜ਼ ਵੱਲੋਂ ਅੱਖਾ ਬੰਦ ਕਰਕੇ ਐਮਐਲਏ ਦੇ ਕਹਿਣ ਤੇ ਕਿ ਇਹ ਜੀ ਐਫੀ ਡੈਪਟ ਅਧੂਰਾ ਹੈ ਅਧੂਰਾ ਕੀ ਹੈ ਜੀ ਇਹ ਨੋਟਰੀ ਤੋਂ ਟੈਸਟ ਨਹੀਂ ਕਰਾਇਆ ਜਦੋਂ